ਉਹ ਨਹੀਂ ਚੱਲ ਚੱਜਣਾ ਹੋਇਆ ਨਾ। ਤੁਸੀਂ ਦੇਖ ਰਹੇ ਹੋ ਮੇਰੇ ਪਿੱਛੇ ਕਿ ਕਿਹਾ ਜਾਂਦਾ ਹੈ, ਕਹਾਵਤ ਹੈ ਕਿ ਜੇ ਮੀਂਹ ਨਾ ਇਲਾਕੇ 'ਚ ਪਵੇ ਤਾਂ ਪੁਰਾਣੇ ਜ਼ਮਾਨੇ ਦੇ ਵਿੱਚ ਗੁੱਡੀਆਂ ਫੂਕੀਆਂ ਜਾਂਦੀਆਂ ਸਨ। ਉਹ ਗੁੱਡੀ ਦੱਬੀ ਜਾਂਦੀ ਸੀ ਜਾਂ ਫੂਕੀ ਜਾਂਦੀ ਸੀ। ਉਸੀ ਅਖਾਣ ਨੂੰ ਲੈ ਕੇ ਅੱਜ ਇਸ ਇਲਾਕੇ ਦੀ ਲੇਡੀਜ਼ ਨੇ ਸਾਰੀਆਂ ਨੇ ਸ਼ਹਿਰ ਖਰੜ ਦੇ ਵਿੱਚ ਗੁੱਡੀ ਫੂਕੀ ਹੈ ਤਾਂ ਕਿ ਜਿਹੜੀ ਬ- ਇੰਦਰ ਦੇਵਤਾ ਨੂੰ ਦੇਖ ਕੇ ਮੀਂਹ ਪਾਣ ਤੇ ਮੀਂਹ ਪਵੇ ਅਤੇ ਜਿਹੜੇ ਫ- ਜਿਹੜੇ ਸਾਨੂੰ ਜਿਹੜੀ ਧਰਤੀ ਜਿਹੜਾ ਪਾਣੀ ਨੀਚੇ ਚਲਾ ਗਿਆ ਉਹ ਉੱਪਰ ਆਵੇ।
ਏ ਮੇਰੀ ਬੱਚੀਏ, ਏ ਮੀਂਹ ਬਰਸਾਦੇ ਤੇਰੇ ਜੋਰ ਕਾਲੀ ਹੱਟਾ ਕਾਲੇ ਮੀਂਹ ਬਰਸਾਦੇ ਜੋਰੇ।
ਹਾਏ ਹਾਏ, ਮੀਂਹ ਨਹੀਂ ਪੈਂਦਾ ਏ। ਹਾਏ ਹਾਏ, ਮੀਂਹ ਨਹੀਂ ਪੈਂਦਾ। ਹਾਏ ਹਾਏ, ਮੇਰੀ ਗੁੱਡੀ, ਮੀਂਹ ਨਹੀਂ ਪੈਂਦਾ। ਇਹ ਦੱਬੇ ਪਏ ਸੀ ਤਾਂ ਗਰਮੀ ਨੇ ਖਾਏ ਪਏ, ਇਹ ਗਰਮੀ ਨੇ ਖਾ ਲਏ ਸੀ। ਸਾਡੇ ਨਿਆਣੇ ਇੰਨੇ ਬੇਬਸ ਹੋਏ ਵੇ ਗਰਮੀ ਨਾਲ। ਇਹ ਮੇਰੇ ਨਿਆਣੇ ਇੰਨੇ ਬੇਬਸ ਹੋਏ ਵੇ ਗਰਮੀ 'ਚ। ਇਹ ਮੀਂਹ ਨਹੀਂ ਪੈ ਰਿਹਾ। ਹਾਏ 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 ਵੇ ਰੱਬਾ, ਉਹ ਤੂੰ ਕਿੱਥੇ ਤਰਸ ਗਿਆ ਓਏ? ਉਹ ਤੈਨੂੰ ਕਿਉਂ ਨਹੀਂ ਤਰਸ ਆਇਆ ਨਿਆਣਾ ਪਰ? ਉਹ ਸਾਡੇ ਤੇ ਕਿਉਂ ਨਹੀਂ ਤਰਸ ਆਇਆ? ਤੈਨੂੰ ਤਪਾਏ ਪਏ। ਉਹ ਸਾਨੂੰ ਨਾ ਤਪਾ ਓਏ, ਉਹ ਸਾਨੂੰ ਨਾ ਤਪਾ, ਸਾਨੂੰ ਮੀਂਹ ਪਾ ਦੇ। ਹਾਏ ਰੱਬਾ, ਸਾਨੂੰ ਮੀਂਹ ਪਾ ਦੇ। ਹਾਏ, ਮੀਂਹ ਪਾ ਦੇ।
ਬੋਲਿਓ ਚਾਚੀ।
ਅಯ್ಯੋ ਬੱਲੀ ਪਿਆਰ ਕਾ ਦੁਸ਼ਮਣ ਆਇਆ।
ਅਸੀਂ ਰੱਬ ਤੇ ਇਹ ਅਰਦਾਸ ਕਰਦੇ ਆ ਕਿ ਮੀਂਹ ਆ ਜਾਵੇ। ਬਹੁਤ ਤੰਗ ਹੋਏ ਵੇ ਆ ਲੋਕ, ਛੋਟੇ ਬੱਚੇ ਵੀ ਜਿਹੜੇ ਨਹੀਂ ਗਰਮੀ ਸਹਿਨ ਕਰ ਸਕਦੇ। ਬਹੁਤ ਬੁਰਾ ਹਾਲ ਹੈ ਖਰੜ ਚ ਤਾਂ ਕਿਤੇ ਵੀ ਮੀਂਹ ਨਹੀਂ ਪੈ ਰਿਹਾ।
ਕਿ
ਨੇੜੇ ਨੇੜੇ ਸਾਡੇ ਇਲਾਕੇ 'ਚ ਬਹੁਤ ਮੀਂਹ ਪੈ ਰਿਹਾ। ਖਰੜ 'ਚ ਮੀਂਹ
ਕਿਤੇ ਵੀ ਮੀਂਹ ਨਹੀਂ ਪੈ ਰਿਹਾ। ਮੀਂਹ ਪੈਣਾ ਜ਼ਰੂਰੀ ਆ ਬਈ। ਮੀਂਹ ਪਾਣੇ ਕਰਕੇ ਅਸੀਂ ਇਹ ਕੰਮ ਕਦਮ ਚੱਕ ਰਹੇ।
ਬੱਚੇ ਤੰਗ ਹੁੰਦੇ ਆ, ਸਕੂਲਾਂ ਨੂੰ ਜਾਂਦੇ, ਬੁਰਾ ਹਾਲ ਹੋਇਆ ਵਾ। ਬੀਬੀ ਕਿੱਥੇ ਗਈ ਆਪਣੀ?
ਅਰੇ ਜੇ ਸਵੇਰੇ ਸ਼ਾਮ ਨੂੰ ਪਤਾ ਨਹੀਂ ਕਿਹੜੇ ਕਿਹੜੇ ਕਦਮ ਚੱਕਣੇ ਸੀ ਰਾਤ ਨੂੰ। ਪਾਣੀ ਦੇ ਪਿਆਸੀ ਮਰ ਗਈ ਓਏ। ਹਾਏ ਹਾਏ, ਸਾਡੀ ਗੁੱਡੀ, ਹਾਏ ਹਾਏ, ਸਾਡੀ ਗੁੱਡੀ, ਹਾਏ ਹਾਏ। ਮੀਂਹ ਨਹੀਂ ਪੈਂਦਾ, ਮੀਂਹ ਪੈਣੇ ਕਰਕੇ ਆ ਗੁੱਡੀ ਫੁੱਕਣਾ, ਅਸੀਂ ਸਿਆਪਾ ਕਰਨਾ ਇਸ ਗੁੱਡੀ ਦਾ। ਹਾਏ ਹਾਏ, ਸਾਡੀ ਗੁੱਡੀ ਗਈ।
ਸਾਰੇ ਤੰਗ ਹੈ, ਬਾਰਿਸ਼ ਨਹੀਂ ਹੋ ਰਹੀ, ਮੀਂਹ ਪੈ ਮੀਂਹ ਪੈ ਜਾਵੇ।
ਹਾਏ ਹਾਏ, ਕੱਲਰ ਮਾ ਸਾਡੀ ਗੁੱਡੀ ਗਈ।
ਅਸੀਂ ਰੱਬ ਦੇ ਆਸ ਕਰਦੇ ਅਰਦਾਸ ਵੀ ਮੀਂਹ ਪੈ ਜਾਵੇ।
ਮੀਂਹ ਪੈ ਜਾਵੇ।